ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤਾਂ ਵੀਰ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਧੁੰਦਾ, ਜ਼ਿਲ੍ਹਾ ਤਰਨਤਾਰਨ ਪੈਂਦਾ ਜੀ, ਤਹਿਸੀਲ ਖਡੂਰ ਸਾਹਿਬ, ਨਜ਼ਦੀਕ ਇਹਨਾਂ ਗੋਇੰਦਵਾਲ ਸਾਹਿਬ ਪੈਂਦਾ ਜੀ। ਤੇ ਫੌਜੀ ਸਾਹਿਬ ਕੋਲ ਪਹੁੰਚ ਚੁੱਕੇ ਆ। ਦੇਖੋ ਅੱਜ ਬਾਈ ਨੇ ਗਾਵਾਂ ਵੀ ਲੈ ਕੇ ਆਂਦੀਆਂ, ਭਾਅ ਪਸ਼ੂ ਮਿਲਣੇ ਜੀ, ਹਰ ਵਾਰੀ ਭਾਅ ਮਿਲਦੇ ਤਾਂ ਐਤਕੀਂ ਵੀ ਭਾਅ ਹੋਣਗੇ। ਤੇ ਆਓ ਹੁਣ ਵੀਰ ਨਾਲ ਆਪਾਂ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਬਾਈ ਜੀ?
ਬਹੁਤ ਜੀ ਬਹੁਤ ਵਧੀਆ, ਮਹਾਰਾਜ ਦੀ ਕਿਰਪਾ। ਤੁਸੀਂ ਸੁਣਾਓ ਕੀ ਹਾਲ ਚਾਲ ਜੀ?
ਚਲੋ ਚਲੋ।
ਹੋਰ ਠੀਕ ਠਾਕ ਸਭ ਪਰਿਵਾਰ?
ਉਹਦਾ ਮਿੰਟਾਂ ਸਕਿੰਟਾਂ ਹੀ ਗਿਆ ਹੋਣਾ ਕੰਮ।
ਹਾਂ ਮਹਾਰਾਜ, ਉਧਰ ਸੰਦੀਪ ਵੀਰ ਐਵੇਂ ਕਹਿਣ ਦੀਆਂ ਗੱਲਾਂ ਨਹੀਂ, ਮਿੰਟੋ ਮਿੰਟ ਦੋਂਦੀ ਝੋਟੀ ਦਾ ਬਹੁਤ ਫੋਨ ਆਇਆ ਵੀ।
ਹਾਂ, ਮਿੰਟ। ਅੱਛਾ ਜੀ।
ਫੇਸਬੁੱਕ ਤੇ ਬਹੁਤ ਫੋਨ ਆਇਆ।
ਨਹੀਂ, ਪਰ ਮੈਂ ਇਹ ਝੋਟੀ ਵੀ ਬਹੁਤ ਸੋਹਣੀ ਸੀ।
ਚਲੋ ਹੈ ਚੰਗੀ ਝੋਟੀ, ਚਲੋ ਵੀਰਾਂ ਦੇ ਭਾਅ ਵਿਕਦਾ ਵੀ ਮੈਂ ਆਪਾਂ ਜੇ ਆਖਾਂਗੇ ਵੀ ਮੈਂ ਚ ਮੈਂ ਕੱਢ ਲਈ ਉਹ ਨਹੀਂ।
ਬਾਕੀ ਭਾਅ ਚੰਗਾ ਸੀ ਨਾ ਜੀ। ਨਹੀਂ ਨਹੀਂ, ਉਹ ਰੱਖ ਔਖਾ ਜੀ।
ਚਲੋ ਜੋ ਵੀ ਆਪਣਾ ਰੋਟੀ ਪਾਣੀ ਲੈ ਕੇ ਦਿੰਦੇ ਰਹੀਏ ਤੇ ਚਲੋ ਵਧੀਆ ਤੇ।
ਹਾਂ, ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤੇ ਚਲੋ ਅੱਜ ਫਿਰ ਗਾਵੇਂ ਲੈ ਆਂਦੇ ਨੇ ਜੀ ਫਿਰ ਨਾਲ?
ਹੋਰ ਹਾਂਜੀ ਵੀਰ, ਤਿੰਨ ਗਾਵਾਂ, ਦੋ ਗੱਭਣਾਂ, ਇੱਕ ਸੂਈ ਸਵਾਈ।
ਅੱਛਾ, ਇੱਕ ਸੂਈ ਆ, ਦੋ ਗੱਭਣਾਂ।
ਹਾਂਜੀ, ਦੋ ਗੱਭਣਾਂ ਵੀਰ। ਹਾਂਜੀ ਵੀਰ, ਕਰੋ ਵੀਰ ਕਰੋ।
ਕਰੀ ਸ਼ੁਰੂ ਜੀ? ਆ ਜਾਓ ਝੋਟੀ ਫਿਰ ਸ਼ੁਰੂ।
ਹਾਂਜੀ ਵੀਰ ਜੀ, ਪਹਿਲਾਂ ਸੂਆ ਵੀਰ ਪਹਿਲਾ ਜੀ, ਪਹਿਲਣ ਝੋਟੀ ਵੀਰ।
ਬਾਈ ਜੀ ਸੂਆ ਜੀ ਇਹ? ਅੱਛਾ, ਪਹਿਲਾਂ ਹੀ ਆ। ਵਾਹ
ਇੱਧਰ।
ਬਾਈ ਜੀ, ਉਧਰ ਹੀ ਆਏ ਫਿਰੋਜ਼ਪੁਰ ਸਾਈਡ ਤੋਂ ਜੀ?
ਹਾਂਜੀ ਬਾਈ, ਉੱਧਰ ਦਾ ਮਾਲ ਸਭ, ਗਾਵਾਂ ਵੀ ਉੱਧਰੋਂ ਲਈਆਂ ਵੀਰ, ਐਵੇਂ ਨਹੀਂ ਆਖਣਾ ਵੀ ਇੱਥੇ।
ਸਾਰਾ ਉਧਰ ਹੀ ਲਈਆਂ ਹੈ ਜੀ।
ਹਾਂਜੀ ਵੀਰ, ਪਹਿਲਣ ਝੋਟੀ।
ਤੇ ਬਾਈ ਜੀ ਦੁੱਧ ਕਿੰਨਾ ਜੀ ਥੱਲੇ?
ਦੁੱਧ ਵੀਰ 9 ਕਿਲੋ ਬੋਲਾ, ਨਾੜੂ ਦੇ ਬੱਚਾ।
ਅੱਛਾ, ਆਹ ਬੱਚਾ ਨੌ ਨਾੜੂ ਦੇ ਜੀ।
ਹਾਂਜੀ।
ਆ ਦੇਖੋ 9 ਕਿਲੋ ਬੋਲਾ ਹੀ ਆ, ਪਹਿਲਾ ਸੂਆ। ਤੇ ਇੱਕ ਵਾਰ ਤੁਹਾਨੂੰ ਲੇਵਲ ਉਹ ਦਿਖਾਵਾਂ ਥੱਲੋਂ ਥਣ ਮੈਂ ਯਾਰ ਬਣਿਆ ਪਿਆ। ਤੋਰੋ ਬਾਈ ਜੀ, ਤੋਰੋ। ਚੁਆਈ ਐ ਵਧੀਆ ਵਧੀਆ ਜੀ।
ਚਵਾਈ ਵੀਰ ਇੱਕ ਨੰਬਰ ਚਵਾਈ, ਭੂਰ ਛੱਟੇ ਦੀ।
ਲਓ ਜੀ, ਤੇ ਦੇਖੋ ਜੀ ਵੱਡੀ ਝੋਟੀ ਆ ਪੂਰੀ। ਆ ਚੈੱਕ ਕਰੋ ਮੇਰੇ ਵੀਰ।
ਵਾਹ
ਠੀਕ ਹੈ ਜੀ।
ਵਾਹ
ਹੁਣ ਬੰਦ ਕਰੋ, ਹੁਣ ਬੰਦ ਕਰ ਦੋ।
ਉਹ
ਆ ਜਾਓ ਬਾਈ ਜੀ, ਇੱਥੇ ਮੋੜ ਪਏਗਾ।
ਵਾਹ
ਇਹ ਠੀਕ ਹੈ ਬਾਈ ਜੀ, ਝੋਟੀ ਨੇ ਅਸਲ ਤੇ।
ਆ ਕਮਲੀ।
ਲੈ ਚੱਲੋ ਚਲੋ
ਉਹ
ਚਲੋ। ਹਾਂਜੀ ਬਾਈ ਜੀ, ਫਿਰ ਇਹ ਜੈਡ ਬਲੈਕ ਝੋਟੀ ਹੈ ਨਾ ਜੀ?
ਜੈਡ ਬਲੈਕ ਵੀਰ, ਜੈਡ ਬਲੈਕ ਜੱਟੀ ਵੀਡੀਓ ਚ ਆਪਾਂ ਵੀਰ ਇਹਨਾਂ ਆਪੇ ਵੇਖ ਲੈਣੇ ਜਿਹੜਾ ਵੇਖਣੀ ਹੋਈ।
ਹਾਂਜੀ, ਬੋਲੋ ਜੀ।
1 5 ਲੱਖ 95।
ਨਹੀਂ ਠੀਕ ਹੈ ਫਿਰ ਬਾਈ।
ਹਾਂ ਨਾ ਵੀਰ, ਠੀਕ ਹੈ ਨਾ?
ਹਾਂ, ਨਹੀਂ ਠੀਕ, ਰੇਟ ਭਾਜੀ ਵੀ ਜੋ ਮਰਜ਼ੀ ਹੈ ਜੀ।
ਇਹ ਵੀ ਨਹੀਂ ਆਖਣਾ ਵੀ ਜੋ ਜੋ ਆਪਾਂ ਜੋ ਚੀਜ਼ ਆਪਾਂ ਉਹ ਮੰਗਣਾ, ਆਪਾਂ ਮੁੱਲ ਮੰਗਣਾ ਚੀਜ਼ ਦਾ, ਇਹ ਵੀ ਨਹੀਂ ਆਖਣਾ ਵੀ ਜੋ ਜੋ ਵੀ ਕੁਛ ਹੈਗਾ ਆਪਣੇ ਕੋਲ ਹੀ ਆਪਾਂ ਜੋ ਵੀ ਮੰਗਣਾ ਹੈ।
ਨਹੀਂ ਠੀਕ ਹੈ ਜੀ। ਹਾਂ, ਚੀਜ਼ ਦਾ ਬਸ। ਬਿਲਕੁਲ ਬਿਲਕੁਲ ਜੀ। ਨਹੀਂ ਠੀਕ ਹੈ ਫਿਰ।
ਹਾਂਜੀ ਵੀਰ ਜੀ, ਬਾਕੀ ਆਪ ਆੜ ਕੇ ਤਸੱਲੀ ਕਰੇ ਵੀਰੇ।
ਜੈ ਜੈ। ਹਾਂ
ਇਹ ਨਹੀਂ ਆਪਾਂ ਕਹਿਣਾ ਵੀ ਐ ਤੇ ਕੋਈ ਬੱਚੇ ਤੋਂ ਔਲ ਨਹੀਂ ਕਰਦੀ, ਕੋਈ ਕੁਛ ਨਹੀਂ ਆਇਆ ਵਧੀਆ ਚੰਗੀ ਕੁਆਲਿਟੀ ਰੱਖ ਕੇ ਕੰਮ।
ਠੀਕ ਆ। ਜਿਹੜਾ ਹੁੰਦਾ ਤੁਸੀਂ ਨਾਲ ਹੀ ਦੱਸ ਦੇਣਾ, ਜਿਹੜਾ ਨੁਕਸ ਨਾਲ ਹੀ ਦੱਸ ਦਿੰਦੇ ਜੀ।
ਹਾਂਜੀ ਹਾਂਜੀ ਵੀਰ, ਉਹ ਦੱਸਣੇ ਨਾਲ ਨਾਲ।
ਬਿਲਕੁਲ ਜੀ। ਇਹ ਗੱਭਣ ਹੈ ਜੀ?
ਨਹੀਂ ਵੀਰ, ਇਹ ਦੂਜਾ ਸੂਆ ਸੂਈ ਆ, ਇਹ ਮੈਂ ਸਵੇਰੇ ਚੋ ਕੇ ਆਈ ਆ, ਚੋ ਕੇ ਆਈ ਵੀਰੇ।
ਇਹ ਵੀ ਸੂਈ ਆ? ਅੱਛਾ, ਚੋ ਕੇ ਆਈ ਹੈ ਜੀ। ਠੀਕ ਆ।
ਇਹ ਵੀ ਗਲਤ ਨਹੀਂ ਕਹਿਣਾ, ਮੈਂ ਵੀ ਚਵਾਈ ਹੋਈ ਆ, ਠੀਕ ਹੈ ਨਾ?
ਨਹੀਂ ਠੀਕ ਆ, ਠੀਕ ਹੈ ਜੀ। ਹਾਂਜੀ।
ਮੈਂ ਥੱਲੇ ਹੋਊਗਾ 11 ਹੋਵੇ 12 ਹੋਵੇ, ਆਹ ਕੱਟੀ ਮਗਰ ਵੀਰ।
ਹਾਂ ਬੱਚਾ ਜੀ। ਅਜੇ ਕੱਟੀ 11 12 ਕਿਲੋ ਦੁੱਧ ਹੈ ਜੀ।
ਹਾਂਜੀ, 11 ਹੋਵੇ 12 ਹੋਵੇ ਦੁੱਧ। ਹਾਂਜੀ ਹਾਂਜੀ, ਤੇ ਦੂਜਾ ਸੂਆ, ਸੂਈ ਕੋਈ ਹੋਊਗੀ 15 ਕੁ ਦਿਨ ਦੀ।
ਠੀਕ ਆ। ਤੇ ਹਾਂਜੀ ਹਾਂਜੀ, ਹਾਂ ਬਿਲਕੁਲ।
ਹਾਂਜੀ,
ਤੇ ਇਹ ਵੀ ਖੋਲੋ।
ਇਹ ਵੀ ਉਧਰ ਹੀ ਆਈ ਹੈ ਜੀ?
ਮਾਲ ਉਧਰ ਦਾ ਵੀਰ, ਇੱਧਰ ਆਪਾਂ ਇੱਧਰ ਦੀ ਹੋਊਗੀ ਦੱਸਾਂਗੇ, ਇੱਧਰ ਦੀ ਆ।
ਆ ਜਿਹੜੇ ਤੜਕੇ ਮਈਆਂ, ਜਿਹੜੇ ਮਈਆਂ।
ਜਿਹੜੀ ਇੱਧਰ ਦੀ ਹੋਊਗੀ ਉਹ ਦੱਸਾਂਗੇ ਵੀ ਇੱਧਰ ਦੀ, ਜਿਹੜੀ ਜਦੋਂ ਲਿਆਂਦੀ ਵੀ ਉਹ ਦੱਸਾਂਗੇ।
ਅੱਛਾ ਠੀਕ, ਬਿਲ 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 ਬਿਲਕੁਲ ਜੀ, ਬਿਲਕੁਲ ਬਿਲਕੁਲ।
ਝੋਟੀਆਂ ਦੇ ਸੰਦੀਪ ਭਾਈ ਦੋ ਹੋ ਰਹੀ, ਪਰ ਚਲੋ ਆਪਾਂ ਲੇਟ ਹੋ ਗਏ ਵੇਚਦੇ ਮੇਰੇ ਵੀਰ ਬਦੋ ਬਦੀ ਲੈ ਗਏ।
ਹਾਂਜੀ ਹਾਂਜੀ, ਠੀਕ ਆ। ਲਓ ਜੀ।
ਇਹ ਚੋਈ ਆ ਵੀਰ, ਕੋਈ ਵਾਂਦਾ ਅੰਦਾਜ਼ਾ ਨਾ ਜਾਵੇ ਤਾਂ ਮੇਰੇ ਕੋਲ ਵੀਡੀਓ ਮੰਗਾ ਲਏ ਨਹੀਂ ਤੁਹਾਨੂੰ ਉਹਦਾ ਵੀਡੀਓ ਸ਼ਾਮਾਂ ਨੂੰ ਪਾ ਦਾਂਗੇ।
ਹਾਂ ਬਿਲਕੁਲ ਜੀ, ਇਹ ਨਹੀਂ ਸਹੀ ਸਹੀ ਗੱਲ ਹੈ ਜੀ। ਹਾਂਜੀ ਹਾਂਜੀ, ਚੋਈ ਹੈ ਜੀ।
ਇਹ ਚੋਈ ਆਣਾ ਤਾਂ ਕੋਈ ਵੀਡੀਓ।
ਆ ਜਾਓ ਜੀ, ਆ ਜਾਓ।
ਚਵਾਈ ਚੂਈ ਇੱਕ ਨੰਬਰ ਹੋ ਗਈ ਵੀਰ।
ਹੂੰ ਹੂੰ। ਤੇ ਬਾਈ ਫਿਰ ਇਹਦੀ ਕੀਮਤ ਜੀ?
ਕੀਮਤ ਸੰਦੀਪ ਵੀਰੇ ਦੀ 95 ਕਰ ਲਓ, 90 ਕਰ ਲਓ, ਹਾਂ ਨਾ 87,000।
87,000 ਦੀ। ਚਲੋ
ਹਾਂਜੀ ਵੀਰ, ਦੁੱਧ 12 ਕਿਲੋ ਮੇਰੇ ਘਰੋਂ ਕੋਈ ਚੋ ਕੇ ਖੜੇ। ਇਹ ਨਹੀਂ ਗੱਲ ਆਪਾਂ ਨੇ ਵੀ ਜੋ ਗੱਲ ਕਵਾਂਗੇ ਨਾ ਉਹ ਵੀਰ ਮੇਰਾ ਇੱਥੇ ਆਣ ਕੇ।
ਠੀਕ ਠੀਕ, ਨਹੀਂ ਚਲੋ ਠੀਕ ਆ, ਠੀਕ ਆ ਜੀ, ਬਿਲਕੁਲ ਠੀਕ।
ਹਾਂਜੀ ਵੀਰ, ਹਾਂਜੀ ਵੀਰ।
ਤੇ ਗਾਈਆਂ ਜੀ?
ਗਾਈਆਂ ਵੀ ਕਰ ਲਓ।
ਇਹ ਸੂਈ ਆ।
ਹਾਂਜੀ ਵੀਰ।
ਦੁੱਧ ਕਿੰਨਾ ਜੀ?
ਦੁੱਧ 20 ਆ ਵੀ 18 ਕਿਲੋ, 18 ਕਿਲੋ ਮੰਨਾਂਗੇ।
18 ਕਿਲੋ ਮੰਨੀ ਆ। ਠੀਕ, ਇਹ ਵੀ ਖੋਲੋ। ਆ ਬੱਚਾ ਵੱਛਾ ਆ ਗਿਆ ਜੀ, ਵੱਛਾ ਮਗਰ ਆ ਗਿਆ।
ਬੱਚਾ ਬੱਚਾ ਵੀਰ।
18 ਕਿਲੋ ਦੁੱਧ ਮਿੱਧਿਆ ਜੀ, 18 ਕਿਲੋ ਹੀ ਹਨਾ ਜੀ।
ਹਾਂਜੀ ਵੀਰ ਜੀ, ਹਾਂਜੀ
ਇਹ ਵੀ ਉਧਰ ਹੀ ਆਈਆਂ ਬੈੜਾ।
ਹਾਂਜੀ ਹਾਂਜੀ, ਉੱਧਰ ਹੋਈ।
ਬਸ ਠੀਕ ਹੈ। ਲਓ ਜੀ, ਦੇਖੋ ਕਰਾਂ।
ਵਾਹ, ਹਾਂ ਪੁੱਤ।
ਗਾਂ ਵੱਡੀ ਬੈੜ ਹੈ ਜੀ।
ਹਾਂਜੀ, ਵੱਡੀ ਪੂਰੀ ਜੀ, ਪੂਰੀ ਵੱਡੀ।
ਫਾਰਮ ਤੋਂ ਚੱਕੀ ਬਾਈ ਜੀ?
ਨਹੀਂ, ਫਾਰਮ ਤੋਂ ਨਹੀਂ ਲਈ ਵੀਰ, ਕਿਹੜੇ ਘਰੋਂ ਲਈ ਹੈ, ਚਲੋ ਹੋਊਗੀ ਫਾਰਮ ਦੀ, ਪਰ ਆਪਾਂ ਘਰੋਂ ਲਈ।
ਹਾਂ। ਤੇ ਬਾਈ ਜੀ ਫਿਰ ਇਹਦੀ ਕੀਮਤ
ਕੀਮਤ 60 ਕਰ ਲਈਏ ਵੀਰ,
ਕਰ ਲਓ ਜੀ।
50,000 ਦੀ।
ਨਹੀਂ ਠੀਕ ਹੈ ਫਿਰ।
ਦੁੱਧ ਮੇਰੇ ਘਰੋਂ 18 ਕਿਲੋ ਵੀ ਚੋ ਕੇ ਠੀਕ ਹੈ ਨਾ?
ਨਹੀਂ ਜੈ ਜੈ ਜੀ ਹੈਗਾ ਫਿਰ। ਨਹੀਂ ਠੀਕ ਹੈ ਬਾਈ ਜੀ ਫਿਰ।
ਹਾਂਜੀ ਵੀਰ।
ਤੇ ਆਹ ਗੱਬਣਾ, ਇਹ ਗੱਬਣਾ ਦੋਵਾਂ।
ਇਹ ਗੱਬਣਾ ਨੇ, ਇਹ ਗੱਬੇ ਜਰਸੀ ਕ੍ਰੋਸ ਅੰਗ ਵੀ, ਕੱਦ ਬਾਹਲਾ ਵੱਡਾ ਨਹੀਂ, ਪਰ ਜਿੰਨੀ ਕੁ ਉੱਤੋਂ ਆ ਉਨੀ ਕੁ ਥੱਲੋਂ।
ਹਾਂਜੀ ਹਾਂਜੀ ਹਾਂਜੀ, ਦਰਮਿਆਨੇ ਕਾ। ਬਾਈ ਜੀ ਦੁੱਧ ਕਿੰਨਾ ਕਰ ਜੂ ਇਹ?
ਦੁੱਧ ਵੀਰ ਆਪਾਂ ਭਰੇ ਭਾਂਡੇ ਦਾ ਆਪਾਂ ਨਹੀਂ ਦੱਸਿਆ ਅਜੇ ਤੱਕ ਨਾ, ਆਪਾਂ ਗਰੰਟੀ ਦੁੱਧ ਨਹੀਂ ਲਈ।
ਕੁਛ ਨਹੀਂ ਕਹਿਣਾ। ਨਹੀਂ ਠੀਕ ਹੈ ਜੀ।
ਜਿਹੜਾ ਆਪਾਂ ਚੋ ਕੇ ਭਾਂਡੇ 'ਚ ਪਾਉਣੇ ਆ ਉਹਦੀ ਗਰੰਟੀ ਲੈਂਦੇ ਆ।
ਉਹ ਦੀ ਬਿਲ।
ਬਾਕੀ ਆਪਾਂ ਚੋਲ ਇਹ ਭਰਿਆ ਭਾਂਡਾ ਵੀਰ, ਪਤਾ ਨਹੀਂ ਕਿੰਨਾ ਦੇਣਾ, ਇਹ 15 ਦੇ ਜੇ, ਇਹ 18 ਦੇ ਜੇ, ਇਹ 10 13 ਜੇ, ਇਹਦੇ ਕੋਲ ਹੀ ਆ ਵੀਰ ਸਭ ਕੁਛ।
ਹਾਂਜੀ ਹਾਂਜੀ, ਚਲੋ ਇਹ ਵੀ।
ਬਾਕੀ ਹੁਣ ਠੰਡੀਆਂ ਧੀਰੀਆਂ ਰਾਜੀ ਧੂਰੀਆਂ ਐ ਬਿਲਕੁਲ, ਕੋਈ ਗੱਲ ਨਹੀਂ, ਕੋਈ ਨਹੀਂ ਏਡਾ ਕੀ ਵੇਖ ਜਿੱਦਾਂ ਮਰਜ਼ੀ ਥੱਲੇ ਦੇ ਬੈਠੀ ਆ।
ਹਾਂਜੀ ਹਾਂਜੀ, ਬਸ ਠੀਕ ਹੈ ਜੀ। ਇਹ ਵੀ ਖੋਲੀਏ ਜੀ।
ਹਾਂ
ਲਓ ਜੀ, ਇਹ ਵੀ ਦੇਖੋ ਕਰਾਂ ਦੀ। ਹੁਣ ਇਹਨੂੰ ਕਰੋਸਟਾ ਵੈੜ ਜਿਵੇਂ ਮਰਜ਼ੀ ਲਾ ਲਓ, ਸਾਹੀਵਾਲ ਲਾ ਲਓ, ਜਰਸੀ ਲਾ ਲਓ, ਜਿਹੜੀ ਮਰਜ਼ੀ ਲਾ ਲਓ, ਦੁੱਧ ਵੈਸੇ ਗਾੜਾ ਹੀ ਆਊਗਾ ਇਹਦਾ।
ਦੁੱਧ ਵੀ ਮੱਝਾਂ ਵਰਗਾ ਹੋਊਗਾ, ਰਾਜੀ ਸੌਖੀ ਬੜੀ ਬੜੀ ਪਾਣੀ ਦੇ
ਹਾਂ, ਲੈ ਜਾਓ ਬਾਈ ਜੀ ਹਫ਼ਤਾ ਖਾਣਾ।
ਹਾਂ ਵੀਰ, ਵੇਖੋ ਹਫ਼ਤਾ ਫਿਰ ਪਹਿਲਾਂ ਸੂਬੇ ਹੋਣੇ ਤੇ ਚਲੋ
ਹਾਂਜੀ ਹਾਂਜੀ,
ਚਾਰੋ ਤੂੰ ਚੰਗੀ ਵੀਰ ਦਾ। ਹੋਰ
ਠੀਕ ਹੈ ਜੀ।
ਚਲੋ। ਤੇ ਫੌਜੀ ਸਾਹਿਬ, ਫਿਰ ਇਹਦਾ ਮੁੱਲ?
ਮੁੱਲ 50, 45, 40,000 ਦੀ।
40,000 ਦੀ। ਚੱਲਣ ਤਾਂ ਕਰਾਂ ਦੇ। ਇਹ ਫੌਜੀ ਸਾਹਿਬ ਨੇ ਮੁੱਲ ਲਾ ਦਿੰਦੇ ਤੁਹਾਨੂੰ।
ਨਹੀਂ, ਮੁੱਲ ਵੀਰ ਆਪਣੇ ਮਤਲਬ ਚਲੋ ਕਈ ਵੀਰ ਆਂਹਦੇ ਆ ਵੀ ਇੰਨਾ ਓਨਾ।
ਹਾਂਜੀ।
ਆਪਾਂ ਮੁੱਲ ਬਿਲਕੁਲ ਛਾਂਟ ਕੇ ਆਪਣੇ ਕੋਲ ਪਾਈਦੇ ਆ।
ਬਿਲਕੁਲ ਜੀ, ਬਿਲਕੁਲ।
ਹੈਂ? ਤੇ ਚਲੋ ਆਪਾਂ ਛੋਟ ਹੀ ਕਰਦੇ ਹਾਂ, ਆਪ ਦੇਈ ਦੀਆਂ ਵੀ ਉੱਥੇ ਦੇਈ ਦੀਆਂ, ਜਿੱਥੇ ਆਪਾਂ ਕੋਲ ਪਾ ਦਈਏ।
ਛੋਟ ਹੀ। ਠੀਕ ਹੈ।
ਇਹ ਨਹੀਂ ਆਪਾਂ ਕਹਿਣਾ ਮੁੜ ਕੇ ਵੀ।
ਇਹ ਵੀ ਗੱਭਣੀ ਆ?
ਇਹ ਵੀ ਵੀਰ ਦੂਜੇ ਸੂਏ ਸਾਹੀਵਾਲ ਕ੍ਰੋਸ ਗੱਭਣ।
ਦੂਜਾ ਸੂਆ ਜੀ, ਇਹ ਵੀ ਦੇਖੋ।
ਬੜਾ ਗੋਲ ਗਾਲ ਬੜਾ ਵੈੜ ਦੇ, ਬਹੁਤ ਚੰਗੀ ਵੈੜ ਆ ਵੀ।
ਇਹ ਵੀ ਦੇਖੋ ਜੀ, ਕਰੋ। ਨਹੀਂ, ਠੀਕ ਹੈ ਜੀ ਫਿਰ। ਇਹ ਵੀ ਤੋਰੋ।
ਵੀਰ ਮਤਲਬ ਗੱਭਣ ਹੈ। ਉਹ ਕੱਦ ਬੜਾ ਵੱਡਾ ਨਹੀਂ ਗਾ, ਉਹ ਜਿੰਨੀਆਂ ਹੈਗੀਆਂ ਥੱਲੇ ਦੀਆਂ ਸਾਫ।
ਇਹ ਵੀ ਲੈ ਜਾਓ ਫੌਜੀ ਸਾਹਿਬ, ਦੋ ਚਾਰ ਦਿਨ ਲੈ ਜਾਓ।
ਵੀ ਦੇਣੇ ਵੀ।
ਹਾਂ ਹਾਂ।
ਲੈ ਜੀ ਵੀਰ, ਦੇਣੇ ਵੀ।
ਆ ਜਾਓ।
ਦੋਗਲਾ ਪਣ ਜਿਹਾ ਰਸ।
ਦੋਗਲੇ ਪਣ, ਸੀਲ ਠੰਡੀ ਨਾ ਭਾਜੀ?
ਸੀਲ ਠੰਡੀ ਪੂਰੀ ਵੀਰ। ਇਹ ਜਿਹੜੀ ਭਾਵੇਂ ਤੁਹਾਡੇ ਸਾਹਮਣੇ ਤੁਸੀਂ ਫਿਰਦੇ ਹੋ।
ਇਹਨਾਂ ਦੀ ਵੈੜ ਆ, ਥਣ ਲਿਆ ਦੱਸੀ ਜਾਂਦਾ ਜੀ।
ਹਾਂਜੀ, ਹਾਂਜੀ।
ਤੇ ਬਾਜੀ ਫਿਰ ਇਹਦੀ ਕੀਮਤ?
35, 30, 25,000।
25,000 ਦੀ?
25,000 ਦੀ ਵੀਰੇ, ਛੋਟ ਹੀ ਹੋਣੀ।
ਲੈ ਵੇਖ ਲਓ ਜੀ, ਹੁਣ ਇਦੂੰ ਭਾਅ ਹੁਣ ਉੱਥੋਂ ਕੀ ਮਿਲਣਾ ਦੱਸੋ? 25,000।
ਨਹੀਂ ਵੀਰ, ਐਵੇਂ ਆਖੀ ਜਾਈਏ, ਹਾਂਜੀ। ਕੱਟ ਦਾ ਕੱਟਾ ਨਹੀਂ ਵਧਣਾ ਵੀ, ਜੋ ਆਪਾਂ ਨੂੰ ਥੋੜੀ ਥੋੜੀ ਆਪਣੀ ਕਮਾਈ ਆ।
ਹਾਂ। ਨਾ, ਨਾ, ਬਿਲਕੁਲ ਜੀ, ਬਿਲਕੁਲ।
ਚੰਗੀ ਆ ਵੀਰ, ਜਿੰਨੀ ਹੈਗੀ ਨਾ।
ਹਾਂਜੀ।
ਉਹ 10-12 ਕਿਲੋ ਦੇਈ ਜਾਣਾ ਅਰਮਾਨ ਨਾਲ, ਕਿਸੇ ਘਰ ਦਾ ਸਰੀ ਜਾਊਗੀ। ਠੀਕ ਆ ਜਿੰਨੀ ਵੀ ਹੈਗੀ ਆ।
ਚਲੋ, ਚਲੋ।
ਹਾਂਜੀ ਵੀਰ ਜੀ।
ਠੀਕ। ਤੇ ਆਹ ਜੀ?
ਮੈਂਹ ਆ ਕੱਚੀ।
ਇਹ ਕੱਚੀ ਹੈ।
ਪਾਉਣੀ ਹੈ ਨਹੀਂ, ਮਹੀਆਂ ਦੋ ਵੇਖੀਆਂ ਵਾ।
ਹਾਂਜੀ।
ਚੱਲ ਪਾ ਦਿੰਦੇ, ਮੈਂ ਕਿਹਾ ਚਲੋ ਜੋ ਵੀ ਹੋਵੇ।
ਗੱਭਣ ਹੈ ਨਾ ਜੀ?
ਗੱਭਣ ਆ ਵੀਰ, ਦੂਜੇ ਸੂਏ।
ਫੌਜੀ ਸਾਹਿਬ, ਕਿੰਨਾ ਟਾਈਮ ਲਾਊਗੀ ਇਹ?
ਟਾਈਮ ਵੀਰ 10 ਦਿਨ ਲੈ ਜਾਣੇ।
10 ਦਿਨ ਲੈ ਜਾਣੇ।
10 ਲੈ ਜੇ, 15 ਲੈ ਜੇ।
ਹਾਂਜੀ।
ਇਹ ਕੱਚੀ ਆ। ਇਹ ਚਲੋ ਇਹ ਆ ਵੀ ਕੋਈ ਗਾਂਹ ਸਾਂਭ ਕੇ ਇਹਨੂੰ ਵੇਚ ਉਸ ਹਿਸਾਬ ਨਾਲ ਮੁੱਲ ਵਧੀਆ ਜੀ।
ਆ ਲੈ ਸਕਦਾ। ਕਿੰਨਾ ਜੀ?
ਸਿਰਫ 50,000।
ਠੀਕ ਹੈ ਫਿਰ।
ਸਿਰਫ 50,000 ਦੀ। ਫਿਰ ਆਪਾਂ ਕੋਈ ਇਹ ਨਹੀਂ ਆਖਣਾ ਵੀ ਨਹੀਂ, ਆਪਾਂ ਵੀ।
ਚਲੋ 1000 ਛੱਡ ਦਿਓ ਜੀ ਹੋਰ।
ਚੱਲ ਵੀ।
49,000 ਦੇ ਦੇ, ਕੋਈ ਨਹੀਂ, ਜਾਣ ਦਿਓ, ਕੋਈ ਨਹੀਂ।
ਹਾਂ। ਛੋਟ ਹੀ ਹੋਣੀ ਵੀਰ ਜਦੋਂ।
ਬਸ ਛੋਟ ਹੀ ਕਰ, 200 ਕਰਦਾ ਜੀ। ਤੇ ਲਓ ਜੀ, ਵੇਖ ਲਓ, ਬਸ ਦਿਨ ਲਾਊ 10-12 ਦਿਨ, ਪਰ ਮੈਂਹ ਚੰਗੀ ਆ, ਜਿਹੜਾ ਲੈ ਗਿਆ। ਹਾਂਜੀ।
ਕੱਚੀ ਆ ਵੀਰ।
ਹਾਂ, ਕੱਚੀ ਹੈ ਜੀ, ਆਹ ਵੇਖ ਲਓ।
ਕੱਚੀ ਆ ਵੀਰ, ਐਵੇਂ ਆਖੀਏ।
ਤੇ ਹੁਣ ਕੱਚੀ ਆ। ਕੁਛ ਵੀ ਨਹੀਂ ਮਿਲਣਾ।
ਇੱਧਰ ਵੀਰ ਹੁਣ ਖਰਚੇ ਵੀ ਲੱਗੇ, ਪੂਰੀ ਕੱਦ ਕੁੱਦ ਪੂਰਾ ਵਾ।
ਹਾਂਜੀ, ਹਾਂ, ਵੱਡੀ।
ਸਿੰਘ ਸੁੰਗ ਵੀ ਸੋਹਣਾ ਵਾ।
ਨਹੀਂ, ਠੀਕ ਹੈ, ਬਿਲਕੁਲ ਜੀ, ਬਿਲਕੁਲ।
ਸਿਰਫ ਇੰਨਾ ਵੀ ਸਾਂਭੀ ਘੱਟ ਗਏ ਨੇ। ਹਾਂਜੀ ਵੀਰ।
ਚਲੋ, ਬਸ ਆਹੀ ਹੈ ਜੀ।
ਬਸ ਵੀਰ।
ਦੇਖੋ ਜੀ, ਆਹ ਪਸ਼ੂ ਸੇਲ ਆ ਤਾਂ ਫੌਜੀ ਸਾਹਿਬ ਦਾ ਰੇਟ ਵੇਖ ਲਓ ਜੀ, ਉਹਦੇ ਉੱਪਰ ਰੱਬ ਦਾ ਨਾਂ ਹੀ ਹੈ ਜੀ, ਠੀਕ ਹੈ ਨਾ? ਬਾਕੀ ਵੇਖੋ, ਵਾਰ ਵਾਰ ਇਹੀ ਕਹਿੰਦੇ ਨੇ ਭਾਈ, ਇੱਥੇ ਆਓ, ਚੁਆਈ ਕਰੋ, ਚੈੱਕ ਕਰੋ, ਪਾਸ ਕਰੋ। ਸਹੀ ਹੈ ਕਿ ਨਹੀਂ ਫੌਜੀ ਸਾਹਿਬ?
ਆਪਣੀ ਤਸੱਲੀ ਕਰੋ ਵੀਰ।
ਹਾਂਜੀ, ਹਾਂ, ਬਿਲਕੁਲ।
ਤਸੱਲੀ ਕਰੋ, ਮੇਰੇ ਘਰ ਦੇ ਇੱਥੇ ਆਣ ਕੇ ਆਪਣਾ ਚੋ, ਜਿੱਦਾਂ ਦੋ ਟਾਈਮ ਚੋ, ਤਿੰਨ ਟਾਈਮ ਚੋ।
ਬਿਲਕੁਲ ਜੀ।
ਦੂਰੋਂ ਨੇੜਿਓਂ ਆਉਂਦਾ ਵਾ ਤੇ ਆਪਣਾ ਵੀਰ ਆਣ ਕੇ ਜਿੱਦਾਂ ਮਰਜ਼ੀ ਰਹਿ ਵੀ ਸਕਦਾ ਮੇਰੇ।
ਬਸ ਜੀ, ਬਸ, ਬਸ।
ਉਹ ਗੱਲ ਨਹੀਂ ਵੀ ਇੱਥੇ ਇਹ ਨਹੀਂ ਵੀ ਆਪਣਾ ਜੋ ਵੀ ਸਾਈ ਵੀ ਪਾਉਂਦਾ ਨਾ ਕੋਈ, ਇੱਥੇ ਆਣ ਕੇ ਨਹੀਂ ਚੰਗੀ ਲੱਗਦੀ, ਆਪਣੀ ਸਾਈ ਵਾਪਸ ਲੈ ਸਕਦਾ। ਆਪਾਂ ਨਹੀਂ ਵੀ ਮੇਰੀ ਦੂਜੀ ਲੈ ਜਾਓ।
ਨਹੀਂ, ਨਹੀਂ, ਠੀਕ, ਠੀਕ।
ਜਿਹੜੀ ਚੀਜ਼ ਬੱਝੀ ਆਪਣੇ ਕੋਲ ਬੱਝੀ ਆ।
ਚਲੋ, ਚਲੋ, ਠੀਕ। ਤੇ ਨੰਬਰ ਫੌਜੀ ਸਾਹਿਬ?
ਨੰਬਰ ਵੀਰ ਜੀ ਆਪਣਾ 98764 12123, 98764 12123। ਪਿੰਡ ਆਪਣਾ ਧੂੰਦਾ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ ਵੀਰ ਜੀ।
ਨਜ਼ਦੀਕ ਗੋਇੰਦਵਾਲ ਸਾਹਿਬ।
ਗੋਇੰਦਵਾਲ। ਬਾਕੀ ਵੀਰ ਹਾਂ, ਤੇ ਇਹ ਤਰੀਕ ਦੱਸ ਦਿਆ ਕਰੋ ਥੋੜ੍ਹੀ ਜਿਹੀ।
ਹਾਂ।
ਤਰੀਕ ਵੀਰ ਅੱਜ
ਅੱਜ ਹੈਗੀ ਆ 20।
20 ਤਰੀਕ ਆ, ਨਹੀਂ, 21 ਤਰੀਕ।
21 ਅੱਜ।
ਵੇਖੀਂ ਮਾੜਾ ਜਿਹਾ। ਤੇ ਤਰੀਕ ਆ ਤੇ 21 ਤਰੀਕ ਵੀਰ, ਹਾਂ।
21, ਹਾਂਜੀ।
ਤਰੀਕ ਦਾ ਭੁਲੇਖਾ ਪੈ ਜਾਂਦਾ ਕਿ ਕਮੈਂਟ ਵੀ ਕੀਤਾ ਵੀ ਇਹ ਤਰੀਕ ਨਹੀਂ ਦੱਸਦੇ।
ਨਹੀਂ, ਤਰੀਕ ਤਾਂ ਚਲੋ ਫੌਜੀ ਸਾਹਿਬ, ਉਹ ਜੋ ਫੌਜੀ ਸਾਹਿਬ ਦਾ ਕਮੈਂਟ ਨਾਲ ਮੰਨ ਕੇ ਚਲੋ, ਉਹ ਤਰੀਕ ਹੁਣ ਉੱਪਰ ਲਿਖੀ ਹੁੰਦੀ ਜੀ, ਤਰੀਕ ਬਗੈਰ ਤਾਂ ਵੀਡੀਓ ਹੈ ਹੀ ਨਹੀਂ ਕੋਈ।
ਉਹ ਹੁੰਦੀ ਹੈ ਨਾ ਕਈ ਵਾਰ, ਚਲੋ। 21 ਤਰੀਕ ਅੱਜ ਵੀਰ ਜੀ।
ਹਾਂਜੀ, ਹਾਂਜੀ।
ਤੇ ਇਹੋ ਆਪਣੇ ਕੋਲ ਤਿੰਨ ਗਾਈਂ ਤੇ ਤਿੰਨ ਮਹੀਂਆਂ।
ਠੀਕ ਹੈ।
ਤੇ ਬਾਕੀ ਸਭ ਵੀਰਾਂ ਦਾ ਵੀਡੀਓ ਧੰਨਵਾਦ।
ਸਤਿ ਸ਼੍ਰੀ ਅਕਾਲ।